ਕਿਸੇ ਵੀ ਹਕੂਮਤ ਨੂੰ ਮੁਖਬਰਾਂ, ਟਾਊਟਾਂ, ਜਾਸੂਸਾਂ ਤੇ ਕਾਲੀਆਂ ਬਿੱਲੀਆਂ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ। ਹਕੂਮਤ ਵੱਲੋਂ ਆਪਣੇ ਵਿਰੁੱਧ ਉੱਠੀ ਹਰੇਕ ਆਵਾਜ਼, ਬਗਾਵਤ ਜਾਂ ਰੋਸ ਨੂੰ ਇਹਨਾਂ ਰਾਹੀਂ ਦਬਾਇਆ ਜਾਂਦਾ ਹੈ ਜਾਂ ਹਕੂਮਤ ਦੇ ਗੁੱਝੇ ਕਰਿੰਦੇ ਹਕੂਮਤ ਵਿਰੁੱਧ ਉੱਠੀ ਆਵਾਜ਼ ਦੀ ਸੂਚਨਾ ਬਿਨਾਂ ਕਿਸੇ ਦੇਰੀ ਦੇ ਹਕੂਮਤ ਤੱਕ ਪੁੱਜਦੀ ਕਰਦੇ ਹੈ ਤੇ ਆਪਣਾ ਬਣਦਾ ਇਨਾਮ ਪ੍ਰਾਪਤ ਕਰਦੇ ਹੈ। ਮੁਖਬਰੀ ਦੌਰਾਨ ਇਹਨਾਂ ਨੂੰ ਕਦੇ ਵੀ ਆਪਣੇ ਪਰਾਏ ਦਾ ਲਿਹਾਜ਼ ਨਹੀਂ ਰਹਿੰਦਾ। ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਨੂੰ ਮੋਰਿੰਡਾ ਥਾਣੇ ਅੰਦਰ ਭੇਜਣ ਵਾਲੇ ਗੰਗੂ ਬ੍ਰਾਹਮਣ ਨੇ ਵੀ ਹਕੂਮਤੀ ਮੁਖਬਰ ਦੀ ਭੂਮਿਕਾ ਨਿਭਾਈ ਸੀ। ਇਹ ਔਰੰਗਜ਼ੇਬ ਦੀ ਹਕੂਮਤ ਦਾ ਮੁਖਬਰ ਸੀ। ਤੇ ਹੁਣ ਆਪਾਂ ਗੱਲ ਕਰਾਂਗੇ ਮੁਖਬਰ ਜੀਵਨ ਮੱਲ ਦੀ, ਜਿਸ ਨੇ ਧੋਖੇ ਨਾਲ ਸ਼ਾਹਜਹਾਂ ਦੇ ਸਭ ਤੋਂ ਵੱਡੇ ਪੁੱਤਰ ਦਾਰਾ ਸ਼ਿਕੋਹ ਨੂੰ ਔਰੰਗਜ਼ੇਬ ਕੋਲ ਫੜਾਇਆ ਸੀ। ਦਾਰਾ ਸ਼ਿਕੋਹ ਦਾ ਜਨਮ 20 ਮਾਰਚ 1615 ਨੂੰ ਪਿਤਾ ਸ਼ਾਹਜਹਾਂ ਤੇ ਮਾਂ ਮੁਮਤਾਜ਼ ਦੇ ਘਰ ਹੋਇਆ ਸੀ। 1637 ਈਸਵੀ ਵਿੱਚ ਇਸ ਦਾ ਨਿਕਾਹ ਨਾਦਿਰਾ ਬੇਗਮ ਨਾਲ ਹੋਇਆ, ਜੋ ਕਿ ਇੱਕ ਜ਼ਿੰਮੇਵਾਰ ਪਤਨੀ ਹੋਣ ਦੇ ਨਾਤੇ ਉਸ ਦੇ ਹਰ ਦੁੱਖ-ਸੁੱਖ ਵਿੱਚ ਸ਼ਾਮਿਲ ਹੁੰਦੀ ਸੀ। ਦਾਰਾ ਸ਼ਿਕੋਹ 1648 ਤੋਂ 1652 ਈਸਵੀ ਤੱਕ ਗੁਜਰਾਤ ਦਾ ਸੂਬਾ ਰਿਹਾ। ਇਹ ਆਪਣੇ ਪਿਤਾ ਸ਼ਾਹਜਹਾਂ ਨਾਲ ਰਲ ਕੇ ਔਰੰਗਜ਼ੇਬ ਨਾਲ ਲੜਿਆ ਤੇ 29 ਮਈ 1658 ਨੂੰ ਸੋਮਗੜ੍ਹ ਦੇ ਮੈਦਾਨ 'ਚ ਹਾਰ ਗਿਆ ਤੇ ਮੈਦਾਨ 'ਚੋਂ ਭੱਜ ਗਿਆ। ਭੱਜਦੇ ਹੋਏ ਦਾਰਾ ਸ਼ਿਕੋਹ ਦਾ ਔਰੰਗਜ਼ੇਬ ਨੇ ਸਖਤੀ ਨਾਲ ਪਿੱਛਾ ਕੀਤਾ। ਜਦੋਂ ਦਾਰਾ ਸ਼ਿਕੋਹ ਦਰਿਆ ਬਿਆਸ ਨੇੜੇ ਪਹੁੰਚਿਆ ਤਾਂ ਸਿੱਖ ਗੁਰੂ ਸ੍ਰੀ ਹਰਿਰਾਏ ਜੀ ਦੇ 2200 ਘੋੜਸਵਾਰਾਂ ਨੇ ਦਾਰਾ ਸ਼ਿਕੋਹ ਨੂੰ ਬਚਾਉਣ ਲਈ ਦਰਿਆ ਬਿਆਸ ਦਾ ਕੰਢਾ ਮੱਲ ਲਿਆ ਤੇ ਔਰੰਗਜ਼ੇਬ ਦੀ ਫੌਜ ਨੂੰ ਅੱਗੇ ਨਹੀਂ ਵਧਣ ਦਿੱਤਾ। ਸਿੱਖ ਗੁਰੂ ਹਰਿਰਾਏ ਸਾਹਿਬ ਜੀ ਦੀ ਸਹਾਇਤਾ ਨਾਲ ਦਾਰਾ ਸ਼ਿਕੋਹ ਬਚ ਕੇ ਮੁਲਤਾਨ ਪਹੁੰਚ ਗਿਆ। ਥਾਂ-ਥਾਂ ਦੀਆਂ ਠੋਕਰਾਂ ਖਾਣ ਤੋਂ ਬਾਅਦ ਦਾਰਾ ਸ਼ਿਕੋਹ ਦਰਾਬੋਲਾਨ ਦੇ ਸਰਦਾਰ ਜੀਵਨ ਮੱਲ ਕੋਲ ਪਹੁੰਚ ਗਿਆ। ਜੀਵਨ ਮੱਲ ਇੱਕ ਹਿੰਦੂ ਪਰਿਵਾਰ ਚੋਂ ਸੀ, ਜਿਸ ਅੰਦਰ ਸਨਾਤਨ ਧਰਮ ਦਾ ਕੋਈ ਵੀ ਅੰਸ਼ ਮੌਜੂਦ ਨਹੀਂ ਸੀ। ਜੀਵਨ ਮੱਲ ਨੇ ਦਾਰਾ ਸ਼ਿਕੋਹ ਨੂੰ ਧੋਖੇ ਨਾਲ ਔਰੰਗਜ਼ੇਬ ਕੋਲ ਗ੍ਰਿਫਤਾਰ ਕਰਵਾ ਦਿੱਤਾ। ਔਰੰਗਜ਼ੇਬ ਦੀਆਂ ਫੌਜਾਂ ਨੇ ਦਾਰਾ ਸ਼ਿਕੋਹ ਨੂੰ ਕੈਦੀ ਦੀ ਤਰ੍ਹਾਂ ਨੋੜ ਕੇ ਦਿੱਲੀ ਲਿਜਾਇਆ ਤੇ ਔਰੰਗਜ਼ੇਬ ਸਾਹਮਣੇ ਪੇਸ਼ ਕੀਤਾ ਗਿਆ। 29 ਅਗਸਤ 1659 ਨੂੰ ਔਰੰਗਜ਼ੇਬ ਵੱਲੋਂ ਦਾਰਾ ਸ਼ਿਕੋਹ ਕਾਫਿਰ, ਇੱਕ ਰੱਬ ਨੂੰ ਨਾ ਮੰਨਣ ਵਾਲਾ ਜਾਂ ਝੂਠ ਬੋਲਣ ਵਾਲਾ ਐਲਾਨਿਆ ਗਿਆ। 30 ਅਗਸਤ 1659 ਦੀ ਰਾਤ ਨੂੰ ਦਾਰਾ ਸ਼ਿਕੋਹ ਦਾ ਸਿਰ ਧੜ ਨਾਲੋਂ ਅਲੱਗ ਕਰ ਦਿੱਤਾ ਗਿਆ। ਇਸ ਦੀ ਮ੍ਰਿਤਕ ਦੇਹ ਨੂੰ ਹੁਮਾਯੂੰ ਦੇ ਮਕਬਰੇ 'ਚ ਦਫਨਾਇਆ ਗਿਆ।
ਇਤਿਹਾਸਕਾਰ ਦੱਸਦੇ ਨੇ ਕਿ ਇਹ ਸੂਫੀ ਖਿਆਲਾਂ ਵਾਲਾ, ਗੁਰੂ ਹਰਰਾਏ ਜੀ ਦਾ ਮੁਰੀਦ ਤੇ ਬੁੱਧੀਜੀਵੀ ਸੀ। ਇਹ ਕਈ ਗ੍ਰੰਥਾਂ ਦਾ ਕਰਤਾ ਸੀ ਤੇ ਇਸ ਦੀ ਛਾਪ ਕਾਦਰੀ ਸੀ। ਹਕੂਮਤ ਦੇ ਮੁਖਬਰ ਜੀਵਨ ਮੱਲ ਨੇ ਇੱਕ ਵਧੀਆ ਮੁਖਬਰ ਦੀ ਭੂਮਿਕਾ ਨਿਭਾਈ ਤੇ ਗੁਰੂ ਨਾਨਕ ਦੇਵ ਜੀ ਦੀ ਗੱਦੀ ਦੇ ਵਾਰਿਸ ਸ੍ਰੀ ਗੁਰੂ ਹਰਰਾਏ ਜੀ ਨੇ ਉਸੇ ਵਿਅਕਤੀ ਨੂੰ ਬਚਾਉਣ ਲਈ ਆਪਣੇ 2200 ਘੋੜਸਵਾਰਾਂ ਨਿਯੁਕਤ ਕਰ ਦਿੱਤੇ। ਦਾਰਾ ਸ਼ਿਕੋਹ ਦੀ ਬਦਕਿਸਮਤੀ ਕਿ ਉਹ ਜੀਵਨ ਮੱਲ ਦੀ ਸ਼ਰਨ ਚਲਾ ਗਿਆ। ਜੇਕਰ ਉਹ ਗੁਰੂ ਦੀ ਸ਼ਰਨ 'ਚ ਰਹਿੰਦਾ ਤਾਂ ਅੱਜ ਇਤਿਹਾਸ ਦਾ ਮੁਹਾਂਦਰਾ ਹੋਰ ਹੋਣਾ ਸੀ।